ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਇੱਕ ਇਹ ਵੀਡੀਓ ਸੁਣਿਓ ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਉਹ ਸਿੱਖ ਕੌਮ ਦੇ ਨਾਮ ਤੇ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਿਰ ਝੁਕਾ ਕੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਕੁਝ ਸਵਾਲ ਉਹਨਾਂ ਨੂੰ ਇਸ ਵੀਡੀਓ ਸੁਣਨ ਤੋਂ ਬਾਅਦ ਤੇ ਸਿੱਖ ਕੌਮ ਅੱਜ ਕਿੱਥੇ ਖੜ੍ਹੀ ਆ, ਤੇ ਜਦੋਂ ਵੀ ਇਸ ਸਦੀ ਦਾ ਇਤਿਹਾਸ ਲਿਖਿਆ ਜਾਊਗਾ, ਦੋ ਕਿਰਦਾਰਾਂ ਦਾ ਜਿਹੜਾ ਰੋਲ ਆ ਉਹ ਬੜਾ ਨਖਿੱਧ ਲਿਖਿਆ ਜਾਵੇਗਾ। ਇੱਕ ਅੱਜ ਦੇ ਅਜੋਕੇ ਪੱਤਰਕਾਰ ਜਿਹੜੇ ਆ, ਯੂਟਿਊਬਰ ਲਾ ਲਓ, ਦੂਸਰੇ ਲਾ ਲਓ, ਸੁਹਿਰਦ ਪੱਤਰਕਾਰਾਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜੇ ਕੁਛ ਜਿਹੜੇ ਪੱਤਰਕਾਰ ਬਣੇ ਹੋਏ ਨੇ, ਜਿਹੜੇ ਹਰ ਮਾਮਲੇ ਦੇ ਉੱਤੇ ਆਪਣੇ ਆਪ ਨੂੰ ਬਹੁਤ ਵੱਡਾ ਸ਼ੋਅ ਕਰਦੇ ਵੀ ਸਾਡੇ ਜਿੰਨੀ ਨਾਲ, ਉਹਨਾਂ ਦਾ ਜਿਹੜਾ ਕਿਰਦਾਰ ਹੈ ਨਖਿੱਧ ਲਿਖਿਆ ਜਾਵੇਗਾ। ਤੇ ਆਹ ਜਿਹੜੀਆਂ ਸ਼ਖਸੀਅਤਾਂ, ਜਿਨ੍ਹਾਂ ਨੂੰ ਮੈਂ ਸ਼ਖਸੀਅਤਾਂ ਤਾਂ ਨਹੀਂ ਕਹਿੰਦਾ, ਸਿੱਖਾਂ ਦੇ ਜਿਹੜੇ ਲੀਡਰ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਬੇਅਦਬੀ ਨਾਲ ਖੜ੍ਹ ਕੇ ਸਾਥ ਨਹੀਂ ਦਿੱਤਾ, ਔਰ ਇਹਨਾਂ ਲੋਕਾਂ ਦਾ ਵੀ ਜਿਹੜਾ ਉਹ ਇਤਿਹਾਸ ਆ ਬੜਾ ਨਖਿੱਧ ਲਿਖਿਆ ਜਾਵੇਗਾ। ਤੇ ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੀ ਖਾਤਰ ਇੱਕ ਵੀ ਕਦਮ ਚੱਲਿਆ, ਚਾਹੇ ਕਿਸੇ ਨੇ ਸੇਵਾ ਕੀਤੀ, ਕਿਸੇ ਨੇ ਸਾਥ ਦਿੱਤਾ, ਉਹਨਾਂ ਦਾ ਇਤਿਹਾਸ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ, ਚਾਹੇ ਉਹ ਮੇਰੇ ਵਰਗੇ ਪਤਿਤ ਕਿਉਂ ਨਾ ਹੋਣ। ਆਹ ਲਓ ਜੀ, ਆਹ ਵੀਡੀਓ ਸੁਣਿਓ, ਫਿਰ ਆਪਾਂ ਅੱਗੇ ਚੱਲਦੇ ਹਾਂ।
ਸਾਧ ਆ, ਜਿਹਨੇ ਗੁਰੂ ਪਾਤਸ਼ਾਹ ਜੀ ਦਾ ਵਰਗਾ ਬਾਣਾ ਪਾ ਕੇ ਸਮਾਂਗ ਰਚਣ ਦੀ ਗੱਲ ਕੀਤੀ, ਅੰਮ੍ਰਿਤ ਦੀ ਨਕਲ ਦੀ ਗੱਲ ਕੀਤੀ, ਛੇਕਿਆ ਗਿਆ ਔਰ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ ਵੀਹ ਸੌ ਪੰਦਰਾਂ ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ, ਉਸ ਨੂੰ ਤੁਸੀਂ ਪ੍ਰਵਾਨ ਕੀਤਾ। ਕੀ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਉਹ ਠੀਕ ਨਹੀਂ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਚਿੱਠੀ ਪ੍ਰਵਾਨ ਕੀਤੀ ਸੀ, ਜੋ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ, ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ। ਅੱਜ ਫਿਰ ਮੈਂ ਮਾਫੀ ਮੰਗਦਾ।
ਮਾਫੀ ਮੰਗਦੇ ਹੋ ਨਾ ਪੰਥ ਕੋਲੋਂ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਤੁਹਾਡੇ ਬਾਰੇ ਜੋ ਪਿਛਲੇ ਸਿੰਘ ਸਾਹਿਬਾਨ ਦਾ ਆਦੇਸ਼ ਆ ਵੀ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕ ਆ। ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹੋ?
ਹਾਂਜੀ ਹਾਂਜੀ।
ਬਹਿ ਜਾਓ।
ਲਓ ਜੀ, ਇੰਨੀ ਗੱਲ ਕਹਿਣ ਦੇ ਉੱਤੇ ਮਾਫੀ ਮੰਗਦੇ ਹੋ? ਹਾਂਜੀ, ਮੈਂ ਤਿੰਨ ਵਾਰ ਕੋਸ਼ਿਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮਿਲਣ ਦੀ, ਤੇ ਜਿੱਦਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਹੁਦਾ ਸੰਭਾਲਦੇ ਆ ਅਕਾਲ ਤਖਤ ਸਾਹਿਬ ਤੇ ਜਥੇਦਾਰ ਦਾ, ਇਹਨਾਂ ਦੇ ਦਫ਼ਤਰ ਦੇ ਵਿੱਚ ਅੱਜ ਵੀ ਮੇਰਾ ਉੱਥੇ ਨਾਂ ਇਹਨਾਂ ਦੇ ਜਿਹੜੇ ਇੱਥੇ ਮੁਲਾਜ਼ਮ ਬੈਠਦੇ ਉਹਨਾਂ ਨੇ ਨੋਟ ਕੀਤਾ ਹੋਇਆ। ਮੈਨੂੰ ਕਹਿੰਦੇ ਵੀ ਅੱਜ ਜਥੇਦਾਰ ਸਾਹਿਬ ਬਾਹਰ, ਤੁਹਾਨੂੰ ਛੇਤੀ ਬੁਲਾਵਾਂਗੇ, ਤੁਹਾਡੀ ਕਹਿੰਦੇ ਇੱਥੇ ਗੱਲ ਵੀ ਹੋਈ ਸੀ, ਚਰਚਾ ਵੀ ਹੋਈ ਸੀ। ਹੁਣ ਦੋਸਤੋ, ਗਿਆਨੀ ਗੁਰਬਚਨ ਸਿੰਘ ਦਾ ਰੋਲ ਕੀ ਰਿਹਾ? ਕੀ ਮੁਆਫੀ ਮੰਗਣ ਦੇ ਨਾਲ ਜਿਨ੍ਹਾਂ ਨੌਜਵਾਨਾਂ ਦੇ ਉੱਥੇ ਗੋਲੀਆਂ ਵੱਜੀਆਂ, ਜਿਹੜੇ ਦੋ ਸਿੱਖ ਨੌਜਵਾਨ ਉੱਥੇ ਬਹਿਬਲ ਸ਼ਹੀਦ ਹੋਏ, ਕੀ ਇਹਨਾਂ ਦੇ ਹਾਂਜੀ ਕਹਿਣ ਦੇ ਨਾਲ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਮਿਲ ਜਾਵੇਗੀ? ਕਿਉਂਕਿ ਮੋਗੇ ਜ਼ਿਲ੍ਹੇ ਤੋਂ ਇਹ ਅੱਗ ਸ਼ੁਰੂ ਹੋਈ। ਕਦੋਂ ਸ਼ੁਰੂ ਹੁੰਦੀ ਹੈ? ਜਦੋਂ ਉਹਦੀ ਫਿਲਮ ਰਿਲੀਜ਼ ਹੁੰਦੀ ਹੈ ਐਮ ਐਸ ਜੀ ਟੂ, ਉਹਦਾ ਵਿਰੋਧ ਹੋਇਆ। ਮੇਰੀਆਂ ਤੁਸੀਂ ਪਹਿਲਾਂ ਵੀ ਸਾਰੀਆਂ ਇੰਟਰਵਿਊਆਂ ਵੀ ਦੇਖੀਆਂ, ਮੈਂ ਵੀਡੀਓ ਵੀ ਦੇਖੀਆਂ। ਮੇਰੇ ਕੋਲੇ ਤਕਰੀਬਨ ਸੋਲਾਂ ਸਤਾਰਾਂ ਪੋਸਟਰ ਸੀਗੇ, ਜ਼ਿਆਦਾ ਹੀ ਸੀਗੇ, ਤਿੰਨ ਪਿੰਡਾਂ 'ਚ ਤਾਂ ਮੇਰੇ ਕੋਲ ਪੱਕੇ ਹੀ ਸੀ ਨਾ, ਘੱਲ ਕਲਾਂ, ਧੱਲੇ ਕੇ ਤੇ ਲੰਡੇ ਕੇ, ਸੌਰੀ ਧੱਲੇ ਕੇ, ਸਲੀਣਾ ਤੇ ਸਾਫੂ ਵਾਲਾ, ਇਹਨਾਂ ਚਾਰਾਂ ਪਿੰਡਾਂ ਦੇ ਵਿੱਚ ਵੀਹ ਦੇ ਕਰੀਬ ਪੋਸਟਰ ਸੀ ਜਿੱਥੇ ਮੇਰੀ ਪੱਕੀ ਡਿਊਟੀ ਸੀ, ਤੇ ਨਾਲ ਮੈਨੂੰ ਪੀਏਪੀ ਦਿੱਤੀ ਹੋਈ ਸੀ ਜਿਹੜੀ ਘੱਲ ਕਲਾਂ ਸਕੂਲ ਦੇ ਵਿੱਚ ਬੈਠੀ ਹੋਈ ਸੀ। ਇੱਕ ਸ਼ਿਫਟ ਦੇ ਵਿੱਚ ਚਾਰਾਂ ਥਾਵਾਂ ਤੇ ਘੱਟੋ ਘੱਟ ਸੱਠ ਮੁਲਾਜ਼ਮ ਲੱਗਦੇ ਸੀ, ਤੇ ਮੇਰਾ ਰਾਊਂਡ ਹੁੰਦਾ ਸੀ, ਸਟੇ ਧੱਲੇ ਕੇ ਪਿੰਡ ਹੁੰਦਾ ਸੀ, ਧੱਲੇ ਕਿਆਂ ਤੋਂ ਘੱਲ ਕਲਾਂ, ਸਾਫੂ, ਸਾਫੂ ਵਾਲੇ ਤੋਂ ਸਲੀਣੇ, ਸਲੀਣੇ ਤੋਂ ਰਾਊਂਡ ਲਾ ਕੇ ਧੱਲੇ ਕੇ ਪਿੰਡ ਫਿਰ ਖੜ੍ਹ ਜਾਂਦੇ ਸੀ। ਧੱਲੇ ਕੇ ਪਿੰਡ ਸਾਰਾ ਇਸ ਚੀਜ਼ ਦੀ ਗਵਾਹੀ ਦਿਓ, ਮੇਰੀ ਗਵਾਹੀ ਵੀ ਹੋਈ ਹੈ ਇਸ ਜਿਹੜੀ ਕੇਸ ਜਿਹੜਾ ਸ਼੍ਰੀ ਐਲ ਕੇ ਯਾਦਵ ਸਾਹਿਬ ਇਹ ਇਹਦੀ ਜਿਹੜੀ ਉਹਨਾਂ ਕੋਲੇ ਇਨਕੁਆਰੀ ਸੀਗੀ, ਜਾਂਚ ਕਰਦੇ ਸੀ, ਉਹ 'ਚ ਮੇਰੀ ਮੇਰਾ ਬਿਆਨ ਵੀ ਦਰਜ ਹੈ। ਜਥੇਦਾਰ ਗਿਆਨੀ ਗੁਰਬਚਨ ਸਿੰਘ ਕੁਛ ਨਹੀਂ ਬੋਲੇ ਇਸ ਵਿਰੋਧ ਦੇ ਬਦਲੇ ਵੀ ਕਿਉਂ ਸਰਕਾਰ ਪੋਸਟਰਾਂ ਦੇ ਉੱਤੇ ਪੁਲਿਸ ਲਾ ਰਹੀ ਹੈ, ਕਿਉਂ ਅਕਾਲੀ ਲੀਡਰ ਹੁੱਬ ਹੁੱਬ ਕੇ ਕਹਿੰਦੇ ਸੀ ਵੀ ਅਸੀਂ ਫਿਲਮ ਦਿਖਾਵਾਂਗੇ, ਅਸੀਂ ਫਲਾਨੇ ਸਿਨੇਮੇ 'ਚ ਦਿਖਾਵਾਂਗੇ। ਮੋਗੇ ਔਰਬਿਟ ਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਲਿਆਵਾਂਗੇ ਟਰਾਲੀਆਂ ਭਰ ਭਰ ਕੇ। ਇਹ ਇਹ ਤੁਹਾਡੇ ਉਸ ਵੇਲੇ ਦੇ ਪੰਥ ਦੇ ਜਿਹੜੇ ਠੇਕੇਦਾਰ ਸੀ, ਇਹ ਉਹਨਾਂ ਦਾ ਰੋਲ ਆ। ਮਲੂਕਾ ਸਾਹਿਬ ਉਹਨਾਂ ਦਾ ਹਿੱਕ ਤੇ ਹੱਥ ਮਾਰ ਮਾਰ ਕਿਹਾ ਸੀ ਵੀ ਕਰੋ ਨਾਮ ਚਰਚਾ, ਮੈਂ ਬੈਠਾ, ਜੇ ਤੁਹਾਨੂੰ ਕੀ ਕਰਦਾ ਮੈਂ ਤੁਹਾਡੇ ਨਾਲ ਖੜਾ। ਗਿਆਨੀ ਗੁਰਬਚਨ ਸਿੰਘ ਜੀ, ਤੁਹਾਡੇ ਹਾਂਜੀ ਕਹਿਣ ਦੇ ਨਾਲ ਕੀ ਉਹ ਅੱਗ ਜਿਹੜੀ ਪੰਜਾਬ ਨੂੰ ਤੁਹਾਡੇ ਕਰਕੇ ਲੱਗੀ ਆ? ਤੁਸੀਂ ਉਸ ਵੇਲੇ ਜਥੇਦਾਰ ਸੀ ਕੌਮ ਦੇ, ਤੁਸੀਂ ਬਹੁਤ ਕੁਝ ਕਰ ਸਕਦੇ ਸੀ।
ਤੁਹਾਡੇ ਮੁਆਫੀਨਾਮਾ ਦੇਣ ਤੋਂ ਬਾਅਦ, ਉਦੋਂ ਪਹਿਲਾਂ ਮੋਗੇ ਬੱਸ ਸਾੜੀ, ਬਾਘੇ ਪੁਰਾਣੇ ਬੱਸਾਂ ਭੰਨੀਆਂ ਸਾੜੀਆਂ, ਕਿੰਨਾ ਕਲੈਸ਼ ਹੋਇਆ। ਕੋਈ ਧਾਰਮਿਕ ਲੀਡਰ ਨੇ ਅਕਾਲੀ ਦਲ ਦੇ ਆਗੂਆਂ ਨੂੰ ਰੋਕਿਆ? ਪੰਥ ਦੀ ਸਰਕਾਰ ਸੀ, ਰੋਕਿਆ ਉਹਨਾਂ ਨੂੰ ਕਿ ਤੁਸੀਂ ਕੀ ਕਰ ਰਹੇ ਹੋ, ਇਹ ਕਿਹਦੀ ਮਦਦ ਕਰ ਰਹੇ ਹੋ? ਫਿਰ ਬੁਰਜ ਜਵਾਹਰ ਸਿੰਘ ਵਾਲੇ ਤੋਂ ਬੀੜ ਚੋਰੀ ਹੁੰਦੀ ਹੈ। ਮੈਂ ਅੱਗੇ ਵੀ ਕਿਹਾ ਵੀ ਇਹ ਬੇਅਦਬੀ ਮਿੱਥ ਕੇ ਕੀਤੀ ਗਈ, ਜਿਹੜੀ ਪੋਸਟਰਾਂ ਦੀ ਰਾਖੀ ਤੋਂ ਬਾਅਦ, ਬੱਸਾਂ ਸਾੜਨ ਤੋਂ ਬਾਅਦ ਇਸ ਗੁੱਸੇ ਦੇ ਵਿੱਚ ਆ ਕੇ ਡੇਰਾ ਪ੍ਰੇਮੀਆਂ ਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਕੀਤੀ। ਉਸ ਤੋਂ ਬਾਅਦ ਉਹਦੇ ਪੋਸਟਰ ਲਾਏ ਵੀ ਤੁਹਾਡੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ। ਇਕੱਲੇ ਪੋਸਟਰ ਨਹੀਂ ਲਾਏ, ਬਹੁਤ ਗੰਦਮੰਦ ਲਿਖਿਆ ਸਿੱਖ ਸ਼ਖਸੀਅਤਾਂ ਦੇ ਬਾਰੇ। ਉਹ 'ਚ ਚੈਲੰਜ ਕੀਤਾ ਗਿਆ ਵੀ ਤੁਹਾਡੇ ਜੇ ਤੁਹਾਡੇ ਹਿੰਮਤ ਤੁਹਾਡੇ 'ਚ ਹਿੰਮਤ ਹੈ ਤੇ ਸਾਥੋਂ ਗੁਰੂ ਸਾਹਿਬ ਛੁਡਾ ਲਓ। ਜਥੇਦਾਰ ਸਾਹਿਬ, ਤੁਸੀਂ ਕੁਛ ਨਹੀਂ ਕੀਤਾ, ਤੁਸੀਂ ਮੂਕ ਦਰਸ਼ਕ ਬਣੇ ਰਹੇ। ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਜਾਂਦੇ ਆ, ਜਿੱਥੋਂ ਫਿਰ ਇਹ ਕਲੈਸ਼ ਜਿਹੜਾ ਹੈਗਾ, ਪੰਜਾਬ ਆ ਜਿਹੜਾ ਬਲਦੀ ਦੇ ਭਾਂਬੜ ਵਿੱਚ ਚਲਾ ਜਾਂਦਾ। ਉਸ ਤੋਂ ਬਾਅਦ ਤੁਸੀਂ ਉਹਨੂੰ ਮੁਆਫੀ ਦਿੰਦੇ ਹੋ ਸਤੰਬਰ ਦੇ ਵਿੱਚ, ਸਤੰਬਰ ਦਾ ਉਹਨਾਂ ਨੇ ਜ਼ਿਕਰ ਕੀਤਾ ਤੇ ਅਕਤੂਬਰ ਦੇ ਵਿੱਚ ਬਹਿਬਲ ਤੇ ਕੋਟਕਪੂਰੇ ਗੋਲੀ ਚੱਲਦੀ ਆ। ਕੀ ਤੁਸੀਂ ਉਹਦੇ 'ਚ ਕਸੂਰਵਾਰ ਨਹੀਂ? ਜਦੋਂ ਮੋਗੇ ਬੱਸਾਂ ਸਾੜੀਆਂ ਗਈਆਂ, ਹੋਰ ਨੁਕਸਾਨ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ, ਉਹਦੇ ਤੇ ਤਿੰਨ ਐਫ ਆਈ ਆਰਾਂ ਜਿਹੜੀਆਂ ਦਰਜ ਹੁੰਦੀਆਂ, ਬੇਅਦਬੀ ਦੀ ਵੱਖਰੀ, ਚੋਰੀ ਦੀ ਵੱਖਰੀ, ਕੋਟਕਪੂਰਾ ਬਹਿਬਲ ਵੱਖਰੀ। ਕੀ ਹੁਣ ਤੁਸੀਂ ਉਹਨਾਂ ਦੇ ਵਿੱਚ ਦੋਸ਼ੀ ਨਹੀਂ ਬਣਦੇ? ਤੁਸੀਂ ਆਪਣੀ ਡਿਊਟੀ ਕਿਉਂ ਨਹੀਂ ਨਿਭਾਈ? ਤੁਸੀਂ ਉਸ ਮੁੱਖ ਦੋਸ਼ੀ ਨੂੰ, ਜਿਹੜਾ ਇਹਨਾਂ ਕੇਸਾਂ ਦੇ ਵਿੱਚ ਦੋਸ਼ੀ ਘੋਸ਼ਿਤ ਹੋ ਚੁੱਕਿਆ ਸੀ, ਡੇਰੇ ਸਰਸੇ ਦਾ ਮੁਖੀ, ਉਦੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਾਉਣ ਦੇ ਵਿੱਚ ਦੋਸ਼ੀ ਬਣ ਚੁੱਕਿਆ ਸੀ, ਤੁਸੀਂ ਕਿਸ ਆਧਾਰ ਤੇ ਉਹਨੂੰ ਮੁਆਫੀਨਾਮਾ ਦਿੱਤਾ ਗਿਆ? ਕੀ ਤੁਸੀਂ ਕੌਮ ਨਾਲ ਖੜੇ? ਕੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਖੜੇ, ਜਾਂ ਤੁਸੀਂ ਅਖੌਤੀ ਚਾਰ ਵੋਟਾਂ ਦੇ ਲਾਲਚ ਵਿੱਚ ਇਹਨਾਂ ਲੋਕਾਂ ਨਾਲ ਖੜੇ? ਮੈਨੂੰ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਦੋ ਗੱਲਾਂ ਦਾ ਰੋਸ ਆਉਂਦਾ ਹੈ। ਜਥੇਦਾਰ ਸਾਹਿਬ, ਤੁਸੀਂ ਕਦੇ ਵੀ ਪੁੱਛਿਆ ਅੱਜ ਤੱਕ? ਕਿਉਂਕਿ ਚਲੋ ਸਰਕਾਰ ਇਸ ਵੇਲੇ ਸਟੇਟ ਵਰਸਸ ਕੇਸ ਲੜੇ ਜਾ ਰਹੇ ਆ, ਤੁਸੀਂ ਕਦੇ ਸਰਕਾਰ ਤੋਂ ਪੁੱਛਿਆ ਵੀ ਇਹ ਕੇਸ ਅੱਜ ਕਿੱਥੇ ਖੜੇ ਆ, ਇਹਨਾਂ ਕੇਸਾਂ ਦਾ ਕੀ ਬਣਿਆ, ਮੈਨੂੰ ਮਹੀਨੇ ਦੇ ਮਹੀਨੇ ਰਿਪੋਰਟ ਦਿਓ? ਕਦੇ ਪੁੱਛਿਆ ਤੁਸੀਂ? ਤੁਸੀਂ ਕਦੇ ਸ਼੍ਰੋਮਣੀ ਕਮੇਟੀ ਨੂੰ ਅੱਜ ਤੱਕ ਪੁੱਛਿਆ ਵੀ ਇਹਨਾਂ ਕੇਸਾਂ ਵਾਸਤੇ ਤੁਸੀਂ ਕਿੰਨੇ ਵਕੀਲ ਦਿੱਤੇ ਆ?
ਔਰ ਕਿਹੜੇ ਚੰਗੇ ਵਕੀਲ ਦਿੱਤੇ ਆ? ਸਾਨੂੰ ਤਾਂ ਕੋਈ ਨਹੀਂ ਮਿਲਿਆ। ਸਾਨੂੰ ਤਾਂ ਜੋ ਸਰਕਾਰ ਦੇ ਪ੍ਰੋਵਾਈਡ ਕੀਤੇ ਵਕੀਲ ਆ ਵਿਚਾਰੇ, ਉਹੀ ਸਾਡੇ ਨਾਲ ਜਾਂਦੇ ਆਉਂਦੇ ਆ, ਜਾਂ ਕੋਈ ਸਾਡੇ ਭਰਾ ਦੋ ਚਾਰ ਸਾਡੇ ਨਾਲ ਜੁੜੇ ਆ ਵੀਰ, ਜਿਹੜੇ ਸਾਡੀ ਹੈਲਪ ਕਰਦੇ ਇਹਨਾਂ ਕੇਸਾਂ ਦੇ ਵਿੱਚ। ਤੁਸੀਂ ਕਦੇ ਪੁੱਛਿਆ ਐਸਜੀਪੀਸੀ ਤੋਂ? ਤੁਹਾਡੇ ਅਕਾਲੀ ਦਲ ਦੇ ਵਕੀਲ ਉਹਨਾਂ ਦੋਸ਼ੀਆਂ ਦੇ ਕੇਸ ਲੜਦੇ ਆ ਤੇ ਜੱਗ ਜ਼ਾਹਰ ਨੇ। ਕੀ ਇੱਕ ਇੰਨੀ ਗੱਲ ਮਾਫੀ ਕਹਿਣ ਦੇ ਨਾਲ ਕੀ ਖਹਿੜਾ ਛੁੱਟ ਜਾਊਗਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ? ਉਸ ਮਾਫੀ ਦੇਣ ਤੋਂ ਬਾਅਦ ਉਦੋਂ ਪਹਿਲਾਂ ਜੋ ਕੁਝ ਹੋਇਆ, ਸਵਾਂਗ ਰਚਾਉਣ ਤੋਂ ਲੈ ਕੇ ਇਹਨਾਂ ਦੇ ਜਥੇਦਾਰ ਰਹਿਣ ਤੱਕ, ਇਹਨਾਂ ਦੀ ਪ੍ਰਾਪਰਟੀ 'ਚ ਅਥਾਹ ਵਾਧਾ ਹੋਇਆ। ਇਹਨਾਂ ਦੇ ਬਾਰੇ ਵਿਧਾਨ ਸਭਾ ਦੇ ਵਿੱਚ ਹਰਮਿੰਦਰ ਸਿੰਘ ਗਿੱਲ ਜਿਹੜੇ ਐਮਐਲਏ ਸੀ, ਉਹਨਾਂ ਨੇ ਇਹਨਾਂ ਬਾਰੇ ਇੱਕ ਇੱਕ ਚੀਜ਼ ਦੱਸੀ ਸੀ ਵੀ ਕਛਹਿਰੇ ਵੇਚਣ ਵਾਲਾ ਬੰਦਾ ਮੰਜਿਆਂ ਦੇ ਉੱਤੇ ਰੱਖ ਕੇ ਅੱਜ ਫਾਈਵ ਸਟਾਰ ਹੋਟਲਾਂ ਦਾ ਮਾਲਕ ਕਿਵੇਂ ਬਣ ਗਿਆ। ਕਰਾਉਂਗੇ ਜਾਂਚ ਇਹਦੀ ਪ੍ਰਾਪਰਟੀ ਦੀ, ਜਥੇਦਾਰ ਦੀ? ਇਹਨੂੰ ਮੁਆਫੀ ਦੇ ਕੇ ਕੀ ਸਾਬਤ ਕਰਤਾ ਤੁਸੀਂ? ਪੰਥ ਤੋਂ ਮਾਫੀ ਮੰਗਾ ਕੇ ਕੀ ਇਹਨੂੰ ਪੰਥ ਮਾਫ ਕਰ ਦੂ? ਕੀ ਇਹਨੂੰ ਗੁਰੂ ਸਾਹਿਬ ਮਾਫ ਕਰ ਦੇਣਗੇ? ਕੀ ਜਿਹੜੇ ਉਹ ਦੋ ਸਿੰਘ ਸ਼ਹੀਦ ਹੋਏ ਉਹਨਾਂ ਦੇ ਪਰਿਵਾਰ ਮਾਫ ਕਰ ਦੇਣਗੇ? ਉਹਨਾਂ ਦੀਆਂ ਆਤਮਾ ਇਹਨੂੰ ਮਾਫ ਕਰ ਦੇਣਗੀਆਂ? ਜਿਨ੍ਹਾਂ ਦੇ ਗੋਲੀਆਂ ਵੱਜੀਆਂ, ਕੀ ਉਹ ਇਹਨੂੰ ਮਾਫ ਕਰ ਦੇਣਗੇ? ਹਾਂ, ਡੇਰਾ ਸੱਚਾ ਸੌਦੇ ਵਾਲੇ ਇਹਦੇ ਨਾਲ ਯਾਰੀ ਦੁਬਾਰਾ ਗੂੜ੍ਹੀ ਹੋ ਸਕਦੀ ਆ, ਉਹਦੇ ਤੇ ਅਸੀਂ ਕੋਈ ਕਿੰਤੂ ਪਰੰਤੂ ਕਰਦੇ ਨਹੀਂ। ਹੁਣ ਆਜੋ ਜੀ ਪੱਤਰਕਾਰਾਂ ਦਾ। ਕਿਸੇ ਇੱਕ ਵੀ ਪੱਤਰਕਾਰ ਨੇ ਇਹਦੇ ਉੱਤੇ ਇੱਕ ਵੀ ਡਿਬੇਟ ਕੀਤੀ ਆ? ਇੱਕ ਘੋੜਾ ਜ਼ਰੂਰ ਅੱਠ ਨੰਬਰ ਤੇ ਆ ਗਿਆ ਖੇੜੀ ਵਾਲੇ ਬਾਬੇ ਦਾ, ਉਹਦੇ ਉੱਤੇ ਸਾਰੇ ਪੱਤਰਕਾਰ ਜਾਣੀ ਕਿ ਯੂਟਿਊਬਰਾਂ 'ਚ ਇੱਕ ਸਦਮੇ ਦੀ ਲਹਿਰ ਦੌੜ ਗਈ। ਕਮਾਲ ਦੀ ਗੱਲ, ਅਸੀਂ ਕਿੱਥੇ ਖੜ੍ਹੇ ਹਾਂ। ਇਸ ਤੋਂ ਪਹਿਲਾਂ ਖੇੜੀ ਵਾਲਾ ਬਾਬਾ ਵਰਸਜ ਉਹਦਾ ਸਹੁਰਾ ਪਰਿਵਾਰ, ਪਹਿਲਾਂ ਮਹੀਨਾ ਇੱਕ ਇਹ ਕੰਮ ਚੱਲਿਆ, ਉਹ ਬਾਬੇ ਤੋਂ ਕੁਛ ਪੁੱਛ ਲਿਆ, ਮੁੜ ਕੇ ਉਹਦੀ ਸੱਸ ਕੋਲੇ ਚਲੇ ਗਏ, ਉਹਨੇ ਕੁਛ ਬੋਲਤਾ, ਫਿਰ ਬਾਬੇ ਕੋਲੇ। ਆਹ ਸਾਡੀ ਪੱਤਰਕਾਰੀ ਦਾ ਹਾਲ ਹੈ। ਹੁਣ ਆਹ ਮਹੀਨਾ ਇਹਨਾਂ ਨੂੰ ਆਹ ਘੋੜਿਆਂ ਵਾਲਾ ਮੁੱਦਾ ਮਿਲ ਗਿਆ ਤੇ ਬਣਦੇ ਸਾਰੇ ਠੇਕੇਦਾਰ ਕੌਮ ਦੇ ਜਿੰਨੇ ਵੀ ਹੈਗੇ, ਜਿੰਨੇ ਹੁਣ ਉਹਦੀਆਂ ਇੰਟਰਵਿਊਆਂ ਕਰਦੇ ਫਿਰਦੇ ਆ। ਘੋੜੇ ਦਾ ਫਿਕਰ ਪੈ ਗਿਆ, ਇੱਧਰ ਕੋਈ ਫਿਕਰ ਨਹੀਂ ਵੀ ਕੀ ਹੋਈ ਜਾਂਦਾ। ਇੱਕ ਨਫ਼ਰਤ ਖੜ੍ਹੀ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਜੱਟ ਵਰਸਜ ਦਲਿਤ। ਅੱਜ ਉਹ ਗੜੀ ਗੜੀ ਦਾ ਉਹ ਵੀ ਚਿਹਰਾ ਸਾਹਮਣੇ ਆ ਗਿਆ, ਅੱਜ ਹਰਿਦੁਆਰ 'ਚ ਟੁੱਬੀਆਂ ਲਾਉਂਦਾ ਫਿਰਦਾ। ਉੱਥੇ ਤਾਂਗੜੀ ਦੇ ਘਰੋਂ ਹੋ ਕੇ ਗਿਆ ਜਿਹੜਾ ਲੁਧਿਆਣੇ ਵਾਲਾ ਸ਼ਿਵ ਸੈਨਾ ਦਾ ਅਖੌਤੀ ਲੀਡਰ ਬਣ ਕੇ ਜੋ ਕੁਛ ਉਹਨੇ ਕੀਤਾ ਸਭ ਨੂੰ ਪਤਾ। ਉਹ ਵੀ ਜੋ ਕੁਝ ਜਿਹੜੀ ਜਿਹੜਾ ਇੱਕ ਏਜੰਡਾ ਹੁਣ ਤਾਂ ਲੱਗਦਾ ਗੜ੍ਹੀ ਸਾਹਿਬ ਵੀ ਅੱਗੇ ਵਧਾ ਰਹੇ ਆ। ਉਹਨਾਂ ਉਹਨਾਂ ਨੇ ਜੋ ਕੁਛ ਪਿਛਲੇ ਵੀਡੀਓ 'ਚ ਹੋਇਆ, ਹਾਈ ਕੋਰਟ ਨੂੰ ਦਖਲ ਦੇਣਾ ਪਿਆ ਵੀ ਕਮਿਸ਼ਨ ਇਹਨਾਂ ਕੇਸਾਂ ਤੋਂ ਦੂਰ ਰਵੇ।
ਉੱਥੇ ਕਿਵੇਂ ਪੁਲਿਸ ਦੇ ਜਿਹੜੇ ਜਨਰਲ ਅਫਸਰ ਉਹਨਾਂ ਨੂੰ ਉੱਥੇ ਸੱਦ ਕੇ ਉਹ ਜਲੀਲ ਕਰਦਾ। ਇਹ ਕਮਿਸ਼ਨ ਦੇ ਕੰਮ ਹੁੰਦੇ ਆ ਵੀ ਅਫਸਰਾਂ ਨੂੰ ਦਬਕੇ ਮਾਰਨੇ ਤੇ ਲਾਈਵ ਕਰਨਾ। ਅੱਜ ਤੱਕ ਅਸੀਂ ਤਾਂ ਇਹ ਕੁਝ ਦੇਖਿਆ ਨਹੀਂ। ਕਮਿਸ਼ਨਾਂ ਦੇ ਪੇਸ਼ੀਆਂ ਵੀ ਸਾਡੀਆਂ ਹੁੰਦੀਆਂ ਰਹੀਆਂ, ਕਦੇ ਕਿਸੇ ਕਮਿਸ਼ਨ ਦੇ ਚੇਅਰਮੈਨ ਨੇ ਉੱਥੇ ਕੈਮਰਾ ਫੜ ਕੇ ਕਦੇ ਲਾਈਵ ਨਹੀਂ ਕੀਤਾ ਵੀ ਆਹ ਕੀ ਹੋਈ ਜਾਂਦਾ। ਇੱਕ ਪੰਜਾਬ ਨੂੰ ਬਰਬਾਦ ਕਰਨ ਦੇ ਵਾਸਤੇ ਇੱਕ ਏਜੰਡਾ ਘੜਿਆ ਜਾ ਰਿਹਾ, ਦੋ ਫਿਰਕਿਆਂ ਦੇ ਵਿੱਚ ਇੱਕ ਨਫ਼ਰਤ ਖੜ੍ਹੀ ਕੀਤੀ ਜਾ ਰਹੀ ਹੈ। ਇਹ ਮੈਂ ਨਹੀਂ ਕਹਿੰਦਾ, ਅੱਜ ਆ ਫੇਸਬੁੱਕ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਦੇਖ ਲਓ। ਤੇ ਕੋਈ ਪੱਤਰਕਾਰ ਤਾਂ ਸਭ ਸੁੱਤੇ ਪਏ ਨੇ, ਆ ਪੜ੍ਹ ਲਓ ਕਿ ਸਿੱਖ ਨੇ ਜੀ। ਇੱਕ ਪੰਜਾਬ ਨੂੰ ਬਾਬਿਆਂ ਤੋਂ ਹੁਣ ਬਚਾ ਖਤਰਾ ਹੈ, ਕਈ ਇਹੋ ਜਿਹੇ ਲੋਕਾਂ ਤੋਂ ਖਤਰਾ ਸਾਨੂੰ। ਇਹ ਆਪਦੇ ਲੁਕਵੇਂ ਏਜੰਡੇ ਤੇ ਕੰਮ ਕਰ ਰਹੇ ਲੋਕ। ਅੱਜ ਚਾਰ ਪੰਜ ਦਿਨ ਹੋ ਗਏ ਇਸ ਗੱਲ ਨੂੰ, ਕਿਸੇ ਇੱਕ ਪੱਤਰਕਾਰ ਦੀ ਕੋਈ ਡਿਬੇਟ ਦਿਖਾ ਦਿਓ। ਤੇ ਅਕਾਲੀ ਲੀਡਰਾਂ ਨੇ ਕੀ ਫਰਜ਼ ਨਿਭਾਇਆ? ਹੁਣ ਉਹਨਾਂ ਨੂੰ ਵੀ ਸੱਦ ਕੇ ਇੱਕ ਇੱਕ ਮਾਫੀ ਉਹਨਾਂ ਤੋਂ ਮੰਗਾ ਕੇ ਤੇ ਠੀਕ ਹੈ ਜੀ, ਬਾਕੀ ਬਸ ਤੇ ਕੇਸ ਵਾਪਸ ਕਰਾ ਲਓ, ਬੰਦ ਕਰਾ ਦਿਓ। ਹੁਣ ਫਿਰ ਰਹਿ ਕੀ ਗਿਆ? ਇਨਸਾਫ ਤਾਂ ਚ ਮਿਲਦਾ ਦਿਸਦਾ ਨਹੀਂ। ਬਿਨਾਂ ਵਕੀਲਾਂ ਤੋਂ ਜਿਹੜੇ ਜਿੰਨੇ ਵੀ ਗਵਾਹ ਹੈਗੇ ਆ, ਬਿਨਾਂ ਵਕੀਲਾਂ ਤੋਂ ਵਿਚਾਰੇ ਤੁਰੇ ਫਿਰਦੇ, ਉੱਥੇ ਮਿਲਣਾ ਇਨਸਾਫ ਕਾਹਦਾ? ਅਗਲੀਆਂ ਧਿਰਾਂ ਦੇ ਲੱਖਾਂ ਰੁਪਈਆਂ ਵਾਲੇ ਵਕੀਲ ਕੀਤੇ ਹੋਏ ਆ। ਕਿੱਥੇ ਤੁਸੀਂ ਆਪਣਾ ਫਰਜ਼ ਨਿਭਾਓਗੇ? ਕੀ ਮੂੰਹ ਦਿਖਾਓਗੇ ਗੁਰੂ ਸਾਹਿਬ ਨੂੰ? ਕੁਛ ਕੌਮ ਹੀ ਜਾਗ ਪਏ, ਮੈਂ ਤਾਂ ਇਹ ਕਹਿੰਦਾ ਕੁਛ ਕੌਮ ਹੀ ਜਾਗ ਪਏ। ਅਸੀਂ ਕੋਈ ਨਵਾਂ ਮੁੱਦਾ ਹੱਥ 'ਚ ਆ ਗਿਆ, ਅਸੀਂ ਉਧਰ ਨੂੰ ਤੁਰ ਪੈਂਦੇ ਹਾਂ, ਪਿਛਲਿਆਂ ਦਾ ਸਾਨੂੰ ਕੋਈ ਪਤਾ ਨਹੀਂ। ਕਈ ਵਾਰੀ ਇੰਨਾ ਮਨ ਦੁਖੀ ਹੁੰਦਾ, ਆਖੀਦਾ ਯਾਰ ਕੀ ਕੀ ਬੋਲ ਕੇ ਇਹਨਾਂ ਚੀਜ਼ਾਂ ਤੇ ਲੈਣਾ ਹੈ। ਹੁਣ ਇਹਨਾਂ ਇਹਨਾਂ ਗਿਆਨੀ ਜੀ ਨੂੰ ਮਾਫੀ ਦੇ ਕੇ ਹੁਣ ਦੂਜਿਆਂ ਨੂੰ ਵੀ ਸੱਦ ਲਓ ਜਿਨ੍ਹਾਂ ਨੇ ਸਬੂਤ ਨਸ਼ਟ ਕੀਤੇ, ਉਹ ਵੀ ਬਾਬੇ ਨੇ। ਜਥੇਦਾਰ ਸਾਹਿਬ ਉਹਨਾਂ ਨੂੰ ਬੁਲਾ ਲਓ, ਸਾਨੂੰ ਕਦੇ ਦੇ ਦਿਓ ਦਸ ਮਿੰਟ ਦਾ ਟਾਈਮ, ਅਸੀਂ ਤੁਹਾਡੇ ਕੋਲੇ ਬੇਨਤੀ ਕਰਦੇ ਹਾਂ ਜੇ ਕੋਈ ਸ਼ਾਇਦ ਕਿਸੇ ਰਾਹ ਤੇ ਕੇਸ ਚੱਲ ਪੈਣ। ਹੁਣ ਕੌਮ ਵੀ ਬੇਸਲੀ ਹੋ ਕੇ ਚੁੱਪ ਕਰਕੇ ਬੈਠ ਗਈ ਆ, ਤੇ ਨਹੀਂ ਤਾਂ ਸਾਡੇ ਨਾਲ ਇਹ ਕੁਛ ਹੀ ਹੋਈ ਜਾਣਾ। ਅੱਜ ਵਾਸਤੇ ਇੰਨਾ ਹੀ। ਇਹ ਸਵਾਲ ਆ ਮੇਰੇ ਜਥੇਦਾਰ ਸਾਹਿਬ ਨੂੰ, ਕੀ ਹੁਣ ਗਿਆਨੀ ਗੁਰਬਚਨ ਸਿੰਘ ਨੂੰ ਇੱਕ ਸੌ ਵੀਹ ਬੀ ਦੇ ਵਿੱਚ ਇਹਨਾਂ ਮੁਕੱਦਮਿਆਂ 'ਚ ਇਨਵੋਲਵ ਕਰਨਾ ਬਣਦਾ ਕਿ ਨਹੀਂ ਬਣਦਾ? ਸੰਗਤ ਦੱਸੇ ਮੈਨੂੰ। ਮੰਨ ਗਏ ਨੇ ਹੁਣ ਤਾਂ। ਹੁਣ ਇਹ ਨਹੀਂ ਪਤਾ ਵੀ ਉਹ ਗਲਤੀ ਸੀ ਕਿ ਗੁਨਾਹ ਸੀ। ਇਹਦਾ ਪਿਛਲਾ ਸੱਚ ਵੀ ਖੋਲ੍ਹ ਦਿਓ ਵੀ ਕਿਵੇਂ ਚਿੱਠੀ ਉਹ ਆਈ, ਕਿਹਨੇ ਲਿਆਂਦੀ। ਹੁਣ ਤਾਂ ਬਹੁਤ ਕੁਝ ਸਾਹਮਣੇ ਆ ਗਿਆ।
ਤੁਹਾਨੂੰ ਜਿਹੜਾ ਜਿਹੜਾ ਘੇਰਾ ਤੁਹਾਨੂੰ ਚਾਰ ਚੁਫੇਰਿਓਂ ਪੈ ਚੁੱਕਿਆ। ਚਿੱਟੀ ਸਿਉਂਕ, ਇਹੋ ਜਿਹੇ ਲੀਡਰ, ਇਹੋ ਜਿਹੇ ਕਮਿਸ਼ਨਾਂ ਦੇ ਵਿੱਚ ਜਿਹੜੇ ਬੈਠੇ ਲੋਕ, ਮੈਂ ਸਤਿਕਾਰ ਕਰਦਾ ਸੀ, ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖੀ ਦੀਆਂ ਫਿਰ ਲੱਗਦਾ ਵੀ ਇਹ ਪਿੱਛੇ ਕੋਈ ਏਜੰਡਾ ਚੱਲ ਰਿਹਾ। ਜਦੋਂ ਇਹਨਾਂ ਚੀਜ਼ਾਂ ਨੂੰ ਲਾਈਵ ਕੀਤਾ ਜਾਂਦਾ, ਕਿਵੇਂ ਸਾਡੇ ਹੱਕ ਖੋਹੇ ਗਏ, ਸਾਨੂੰ ਇੱਕ ਜਨਰਲ ਕੈਟਾਗਰੀ ਨੂੰ ਇੱਕ ਨਫ਼ਰਤ ਖੜ੍ਹੀ ਕੀਤੀ ਗਈ, ਕਿਵੇਂ ਸਾਡੇ ਬੱਚਿਆਂ ਦੇ ਹੱਕ ਖੋਹੇ ਗਏ। ਅਗਲੀ ਵੀਡੀਓ 'ਚ ਕਰਾਂਗੀ, ਪਰ ਸਾਥ ਦਿਓ, ਚੁੱਪ ਨਾ ਬੈਠੋ। ਇਹੋ ਜਿਹੇ ਪੱਤਰਕਾਰਾਂ ਨੂੰ ਵੀ ਪਹਿਚਾਣੋ ਜਿਹਨਾਂ ਨੂੰ ਘੋੜਿਆਂ ਦੇ ਹਾਰਨ ਜਿੱਤਣ ਦਾ ਤਾਂ ਫਿਕਰ ਹੈ, ਪੰਜਾਬ ਦੇ ਕਿਸੇ ਮੁੱਦੇ ਦਾ ਫਿਕਰ ਨਹੀਂ ਹੈ। ਵਿਊਆਂ ਦੇ ਮਾਰੇ ਕਿਤੇ ਵੀ ਚਲੇ ਜਾਂਦੇ ਆ। ਹਾਂ, ਦੂਜੀ ਬੇਨਤੀ, ਮੈਂ ਹਾਂ ਦਾ ਨਾਅਰਾ ਮਾਰਿਆ ਸੀ ਗੁਰਪ੍ਰੀਤ ਸਿੰਘ ਸੇਖੋਂ ਨਾਲ, ਨਾ ਕਿ ਕੋਈ ਅਕਾਲੀ ਦਲ ਨਾਲ ਮੇਰਾ ਸੰਬੰਧਿਤ ਹੈ। ਠੀਕ ਆ, ਉਹ ਕਿਸ ਵੱਲੋਂ ਲੜ ਲਿਆ ਉਹਦਾ ਮੈਂ, ਕਿਉਂਕਿ ਜਦੋਂ ਉਹਦਾ ਸਰੈਂਡਰ ਹੋਇਆ ਮੈਂ ਉਦੋਂ ਸੀ ਆਈ ਏ ਮੋਗੇ ਸੀ, ਸਰੈਂਡਰ ਕਰਾਉਣ ਦੇ ਵਿੱਚ ਸਾਡਾ ਵੀ ਵਿੱਚ ਯੋਗਦਾਨ ਸੀ, ਉਹਨੂੰ ਵੀ ਪਤਾ ਹੈ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਪਤਾ ਹੈ। ਚਲੋ ਅਸੀਂ ਇੱਕ ਉਹ ਨੌਜਵਾਨ, ਉਹ ਅੱਜ ਚੰਗੇ ਭਵਿੱਖ, ਚੰਗੀ ਕਾਮਨਾ, ਚੰਗਾ ਭਵਿੱਖ ਉਹਦੇ ਲਈ ਆਸ ਰੱਖਦੇ ਹਾਂ ਕਿ ਭਵਿੱਖ 'ਚ ਵਿੱਚ ਚੰਗਾ ਕਰੂਗਾ। ਸਾਡੇ ਹੀ ਬੱਚੇ ਨੇ ਉਹ, ਧੀਆਂ ਦਾ ਪਿਓ ਹੈ, ਇਸ ਕਰਕੇ ਹਾਂ ਦਾ ਨਾਅਰਾ ਮਾਰਿਆ। ਸਿੱਧੂ ਮੂਸੇਵਾਲੇ ਦੀ ਉਹਨਾਂ ਦੀ ਮਾਤਾ ਦਾ ਪੁਤਲਾ ਬਣਾ ਕੇ ਇਹਨਾਂ ਕ੍ਰਿਸਚੀਅਨਾਂ, ਕਈ ਕ੍ਰਿਸਚਨਾਂ ਵੱਲੋਂ ਸਾੜਿਆ ਗਿਆ, ਉਹ ਵੀ ਨਿਖੇਧੀ ਕਰਦੇ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ। ਕੌਣ ਨਹੀਂ ਜਾਣਦਾ ਬੀਬੀ ਚਰਨ ਚਰਨਜੀਤ ਕੌਰ ਦੀ ਤਸਵੀਰ ਤੇ ਬੀਬੀ ਚਰਨਜੀਤ ਕੌਰ ਨੂੰ ਕੌਣ ਨਹੀਂ ਪਛਾਣਦਾ? ਕੋਈ ਸ਼ਰਮ ਕਰੋ ਇਹੋ ਜਿਹੇ ਕੰਮ ਕਰਨ ਤੋਂ ਪਹਿਲਾਂ, ਤੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।